ਬਾਸਮਤੀ ਦੇ ਵਿੱਚ ਬਾਸਮਤੀ ਪੰਦਰਾਂ ਸੌ ਨੌਂ ਅਤੇ ਬਾਸਮਤੀ ਸੋਲਾਂ ਬਾਨਵੇਂ ਦੀ ਵਾਢੀ ਸ਼ੁਰੂ ਹੋ ਚੁੱਕੀ ਹੈ। ਬਹੁਤ ਜੋਰਾਂ ਸ਼ੋਰਾਂ ਤੇ ਵਾਢੀ ਚੱਲ ਰਹੀ ਹੈ, ਪਰੰਤੂ ਇਸ ਵਾਰ ਇਹਨਾਂ ਵੈਰਾਈਟੀਆਂ ਦਾ ਝਾੜ ਬਹੁਤ ਜ਼ਿਆਦਾ ਘੱਟ ਨਿਕਲ ਰਿਹਾ। ਲਗਭਗ ਬਾਰਾਂ ਤੇਰਾਂ ਕੁਇੰਟਲ ਤੋਂ ਲੈ ਕੇ ਅਠਾਰਾਂ ਉੱਨੀ ਕੁਇੰਟਲ ਦੇ ਵਿਚਕਾਰ ਰਹਿ ਰਹੀਆਂ ਅਤੇ ਕੋਈ ਕੋਈ ਦਬੀ ਦੀ ਆਵਾਜ਼ ਆ ਰਹੀ ਹੈ ਕਿ ਯਾਰ ਮੇਰਾ ਵੀਹ ਕੁਇੰਟਲ ਹੋ ਗਿਆ, ਝਾੜ ਘੱਟ ਨਿਕਲ ਰਿਹਾ। ਪਰੰਤੂ ਵਾਢੀ ਸ਼ੁਰੂ ਤਾਂ ਯਾਰ ਸਾਡੇ ਪਰਮਲ ਝੋਨੇ ਦੀ ਵੀ ਹੋ ਗਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਵੱਡੇ ਪੱਧਰ ਤੇ ਸ਼ੁਰੂ ਹੋਣ ਵਾਲੀ ਹੈ ਤੇ ਅਸੀਂ ਆਪਦਾ ਝੋਨਾ ਅਨਾਜ ਮੰਡੀਆਂ ਦੇ ਵਿੱਚ ਲੈ ਕੇ ਜਾਵਾਂਗੇ। ਇਸ ਵਾਰ ਸਾਡੀ ਐਮਐਸਪੀ ਕਿੰਨੀ ਵਧੀ ਆ, ਸਾਡੇ ਝੋਨੇ ਦਾ ਰੇਟ ਕੀ ਹੋਵੇਗਾ, ਸਾਡੇ ਝੋਨੇ ਨੂੰ ਹਲਦੀ ਆ ਗਈ, ਇਸ ਵਾਰ ਹਲਦੀ ਰੋਗ ਬਹੁਤ ਜ਼ਿਆਦਾ ਆ ਗਿਆ ਨਾ, ਤਾਂ ਹਲਦੀ ਵਾਲੇ ਝੋਨੇ ਦਾ ਰੇਟ ਕੀ ਹੋਵੇਗਾ, ਕਿੰਨੀ ਕੁ ਕਾਟ ਲੱਗੇਗੀ, ਕੀ ਇਸ ਨੂੰ ਆਪਾਂ ਮੰਡੀਆਂ ਦੇ ਵਿੱਚ ਵੇਚ ਸਕਾਂਗੇ ਕਿ ਨਹੀਂ, ਸਾਰੀ ਜਾਣਕਾਰੀ ਦਿੱਤੀ ਜਾਊਗੀ। ਤਾਂ ਸਭ ਤੋਂ ਪਹਿਲਾਂ ਤਾਂ ਦੋਸਤੋ, ਪਿਛਲੇ ਸਾਲ ਜਿਹੜਾ ਆਪਾਂ ਝੋਨਾ ਵੇਚਿਆ ਸੀਗਾ, ਜਿਹੜੀ ਸਰਕਾਰੀ ਖਰੀਦ ਸੀ ਅਨਾਜ ਮੰਡੀਆਂ ਦੇ ਵਿੱਚ, ਉਹ ਸੀ ਤੇਈ ਸੌ ਵੀਹ ਰੁਪਏ ਪ੍ਰਤੀ ਕੁਇੰਟਲ। ਤਾਂ ਇਸ ਵਾਰ ਆਪਣੀ ਕੇਂਦਰ ਸਰਕਾਰ ਨੇ ਪੂਰੇ ਉਣਹੱਤਰ ਰੁਪਈਆਂ ਦਾ ਵਾਧਾ ਕਰਤਾ। ਦੇਖੋ ਕਿੰਨਾ ਜ਼ਿਆਦਾ ਵਾਧਾ ਕਰਤਾ, ਪੂਰਾ ਸੱਤਰ ਵੀ ਨਹੀਂ ਕੀਤਾ, ਉਣਹੱਤਰ ਰੁਪਈਆਂ ਦਾ ਵਾਧਾ ਕਰਤਾ। ਤਾਂ ਇਸ ਵਾਰ ਆਪਣੀ ਅਨਾਜ ਮੰਡੀਆਂ ਦੇ ਵਿੱਚ ਆਪਣਾ ਜਿਹੜਾ ਪਰਮਲ ਝੋਨਾ ਗਾ, ਜਿਵੇਂ ਪੀ ਆਰ ਇੱਕ ਸੌ ਛੱਬੀ ਹੋ ਗਿਆ, ਪੀਲਾ ਪੂਸਾ ਹੋ ਗਿਆ, ਹਨਾ, ਦੋ ਸੌ ਬਾਰਾਂ ਹੋ ਗਿਆ, ਜਿਹੜਾ ਇਹ ਝੋਨਾ ਗਾ ਉਹ ਅਨਾਜ ਮੰਡੀਆਂ ਦੇ ਵਿੱਚ ਤੇਈ ਸੌ ਉਨਾਨਵੇਂ ਰੁਪਏ ਪ੍ਰਤੀ ਕੁਇੰਟਲ ਵਿਕੂਗਾ। ਆਪਾਂ ਤੇਈ ਸੌ ਉਨਾਨਵੇਂ ਰੁਪਏ ਦੇ ਵਿੱਚੋਂ ਇੱਕ ਰੁਪਿਆ ਵੀ ਘੱਟ ਨਹੀਂ ਲੈਣਾ, ਪੂਰਾ ਲੈਣਾਗਾ। ਹੁਣ ਸਾਡੇ ਝੋਨੇ ਨੂੰ ਤਾਂ ਹਲਦੀ ਰੋਗ ਆ ਗਿਆ, ਹਲਦੀ ਰੋਗ ਵਾਲਾ ਝੋਨਾ ਕਿੰਨੇ ਰੁਪਏ ਵਿਕੂਗਾ ਯਾਰ, ਸਾਡੇ ਝੋਨੇ ਨੂੰ ਕਿੰਨੀ ਕੁ ਕਾਟ ਲੱਗੂਗੀ? ਤਾਂ ਦੋਸਤੋ, ਤੁਹਾਡੇ ਝੋਨੇ ਨੂੰ ਇੱਕ ਰੁਪਿਆ ਵੀ ਕਾਟ ਨਹੀਂ ਲੱਗਣੀ, ਕੁਆਲਿਟੀ ਫੁੱਲ ਵਧੀਆ ਹੋਊਗੀ। ਬਸ ਆਪਾਂ ਇੱਕ ਛੋਟਾ ਜਿਹਾ ਕੰਮ ਕਰਨਾ, ਕਾਹਲੀ ਨਹੀਂ ਕਰਨੀ। ਆਪਣਾ ਝੋਨਾ ਆਪਾਂ ਦੁਪਹਿਰੇ ਵਢਾਉਣਾ, ਫੁੱਲ ਧੁੱਪ ਦੇ ਵਿੱਚ ਵਢਾਉਣਾਗਾ, ਠੀਕ ਹੈ ਨਾ। ਆਹ ਨਿੱਕੀ ਜਿਹਾ ਨਿੱਕਾ ਜਿਹਾ ਕੰਮ ਕਰਨਾਗਾ। ਜੇਕਰ ਤੁਸੀਂ ਇਸ ਦੇ ਉਲਟ ਕਾਹਲੀ ਕੀਤੀ, ਐਚ ਬੀ ਦਾ ਸ਼ਿਕਾਰ ਹੋ ਗਏ ਯਾਰ, ਤਰੇਲ ਦੇ ਵਿੱਚ ਹੀ ਵੜਤਾ, ਤਾਂ ਤੁਹਾਡਾ ਝੋਨਾ ਮੰਡੀ ਦੇ ਵਿੱਚ ਆ ਕੇ ਬਹੁਤ ਜ਼ਿਆਦਾ ਭੈੜਾ ਜਿਹਾ ਲੱਗੂਗਾ, ਤੁਹਾਨੂੰ ਵੀ ਸੋਹਣਾ ਹੀ ਲੱਗਣਾ। ਤਾਂ ਫਿਰ ਇੱਥੇ ਤਾਂ ਫਿਰ ਬਹਾਨਾ ਚੱਲਣਾ ਹੀ ਆ ਨਾ। ਪਿਛਲੀ ਵਾਰ ਤੱਕ ਨਿੱਕਾ ਜਿਹਾ ਬਹਾਨਾ ਚੱਲ ਗਿਆ ਸੀਗਾ, ਯਾਰ ਸਾਡੇ ਕੋਲ ਤਾਂ ਯਾਰ ਜਗ੍ਹਾ ਹੈ ਨਹੀਂ, ਵੇਚਣਾ ਨਾ ਝੋਨਾ ਤਾਂ ਕਾਟ ਲੱਗੂ। ਆਪਾਂ ਮੰਨ ਵੀ ਗਏ, ਸੱਤਰ ਰੁਪਈਆ ਤੋਂ ਲੈ ਕੇ ਸੌ ਰੁਪਏ ਤੱਕ ਕਾਟ ਲੱਗੀ। ਜਿਹੜਾ ਦਾਬੂ ਕਿਸਾਨ ਸੀ ਉਹਨਾਂ ਥੋੜ੍ਹਾ ਧੱਕਾ ਵੀ ਹੋ ਗਿਆ, ਬਹੁਤ ਜ਼ਿਆਦਾ ਕਾਟ ਲੱਗੀ। ਪਰੰਤੂ ਇਸ ਵਾਰ ਤਾਂ ਬਹੁਤ ਜ਼ਿਆਦਾ ਸਟਰੋਂਗ ਬਹਾਨਾ ਗਾ, ਤੁਹਾਡੇ ਝੋਨੇ ਨੂੰ ਹਲਦੀ ਰੋਗ ਆ ਗਿਆ। ਤਾਂ ਦੋਸਤੋ ਡਰਨਾ ਜਮਾ ਨਹੀਂ, ਕਾਟ ਤਾਂ ਲੱਗੂਗੀ ਜੇਕਰ ਤੁਸੀਂ ਲਵਾਓਗੇ, ਨਹੀਂ ਤਾਂ ਆਪਣਾ ਝੋਨਾ ਐਮਐਸਪੀ ਤੇ ਹੀ ਵਿਕੇਗਾ। ਇਸ ਵਾਰ ਪੂਰੇ ਐਂ ਗੜਕ ਕੇ ਬੋਲਣਾ, ਆਪਾਂ ਢਿੱਲਾ ਜਿਹਾ ਨਹੀਂ ਬੋਲਣਾ। ਤੇ ਦੁਪਹਿਰੇ ਝੋਨਾ ਵਢਾਉਣਾ, ਸੁਬਾਹ ਤਰੇਲ ਦੇ ਵਿੱਚ ਝੋਨਾ ਨਹੀਂ ਵਢਾਉਣਾ, ਆਪਾਂ ਕੋਈ ਬਹਾਨਾ ਨਹੀਂ ਚੱਲਣ ਦੇਣਾ, ਇਸ ਗੱਲ ਦਾ ਧਿਆਨ ਰੱਖੋ। ਤੇ ਝੋਨਾ ਆਪਣਾ ਤੇਈ ਸੌ ਉਨਾਨਵੇਂ ਰੁਪਏ ਪ੍ਰਤੀ ਕੁਇੰਟਲ ਹੀ ਵਿਕੂਗਾ। ਕਾਟ ਸ਼ਬਦ ਆਪਣੇ ਦਿਮਾਗ ਦੇ ਵਿੱਚੋਂ ਕੱਢ ਦਿਓ ਕਿ ਆਪਣੇ ਝੋਨੇ ਨੂੰ ਕਾਟ ਲੱਗੂਗੀ। ਵੈਸੇ ਜਦੋਂ ਇੱਕ ਵਾਰ ਮੂੰਹ ਨੂੰ ਲਹੂ ਲੱਗ ਗਿਆ ਤਾਂ ਤੁਸੀਂ ਸਭ ਜਾਣਦੇ ਹੋ, ਫੇਰ ਤਾਂ ਕੋਸ਼ਿਸ਼ ਹਰੇਕ ਹੀ ਕਰਦਾ ਤੇ ਉਹ ਆਪਾਂ ਇੱਕ ਵਾਰ ਲਵਾ ਦਿੱਤਾ। ਇਹ ਤਾਂ ਇਸ ਵਾਰ ਆਪਾਂ ਪੂਰੀ ਕੋਸ਼ਿਸ਼ ਕਰਨੀ ਹੈ ਕਿ ਆਪਾਂ ਜਿਹੜਾ ਝੋਨਾ ਆਪਣਾ ਐਮਐਸਪੀ ਤੇ ਹੀ ਵੇਚੀਏ। ਤਾਂ ਦੋਸਤੋ ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।